ਕਈ ਵਾਰੀ ਅਸੀਂ ਸੋਚਦੇ ਹਾਂ, ਮੇਰੇ ਨਾਲ ਇਹ ਕਿਉਂ ਹੋਇਆ? ਮੈਂ ਤਾਂ ਚੰਗਾ ਕਰਮ ਕਰ ਰਿਹਾ ਸੀ, ਫਿਰ ਵੀ ਦੁੱਖ ਕਿਉਂ ਮਿਲਿਆ? ਦੁੱਖ ਤੋਂ ਅੱਕ ਕੇ ਅਸੀਂ ਸੋਚਦੇ ਹਾਂ, ਕੀ ਰੱਬ ਮੇਰੀ ਅਰਦਾਸ ਨਹੀਂ ਸੁਣਦਾ? ਪਰ ਗੁਰੂ ਸਾਹਿਬ ਆਖਦੇ ਨੇ, ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰੇ ਸੋ ਹੋਈ, ਜਿਸ ਦਾ ਭਾਵ ਹੈ, ਹੇ ਪ੍ਰਭੂ, ਜਗਤ ਵਿੱਚ ਉਹੀ ਹੁੰਦਾ ਹੈ ਜੋ ਤੈਨੂੰ ਭਾਵਦਾ ਏ। ਅਸੀਂ ਕਬੂਲ ਕਰੀਏ ਜਾਂ ਨਾ ਕਰੀਏ, ਪਰ ਤੂੰ ਜੋ ਕਰਦਾ ਏ, ਉਹੀ ਠੀਕ ਹੁੰਦਾ ਏ। ਕਈ ਵਾਰ ਸਾਡੀਆਂ ਦੁਆਵਾਂ ਵੀ ਸਾਡੀ ਕਮੀ ਦਾ ਨਹੀਂ, ਤੇਰੀ ਰਜ਼ਾ ਦੀ ਉਡੀਕ ਕਰ ਰਹੀਆਂ ਹੁੰਦੀਆਂ ਨੇ। ਤੇ ਜਦ ਤੂੰ ਰਹਿਮਤ ਵੀ ਦੇਣਾ ਚਾਹੇ, ਤਾਂ ਰਾਹ ਵੀ ਤੂੰ ਆਪ ਹੀ ਬਣਾਉਂਦਾ ਏ, ਵਕਤ ਵੀ ਤੂੰ ਚੁਣਦਾ ਏ, ਤੇ ਹਾਲਾਤ ਵੀ ਤੂੰ ਹੀ ਸਿਰਜਦਾ ਏ। ਇਸ ਲਈ ਦੁਖੀ ਹੋਣ ਦੀ ਨਹੀਂ, ਸਮਝਦਾਰੀ ਨਾਲ ਝੁਕਣ ਦੀ ਲੋੜ ਹੈ। ਜੇ ਦੁੱਖ ਮਿਲੇ, ਉਹ ਵੀ ਪਰਮਾਤਮਾ ਦੀ ਮਰਜ਼ੀ। ਜੇ ਖੁਸ਼ੀ ਮਿਲੇ, ਉਹ ਵੀ ਉਸੇ ਦੀ ਮਿਹਰ। ਅਸੀਂ ਸਿਰਫ ਇੱਕ ਗੱਲ ਯਾਦ ਰੱਖੀਏ, ਜੋ ਕੁਝ ਵਾਹਿਗੁਰੂ ਕਰ ਰਿਹਾ ਏ, ਉਹ ਮੇਰੇ ਹੱਕ ਵਿੱਚ ਸਹੀ ਹੋਵੇਗਾ। ਜਿਸ ਦਿਨ ਇਹ ਸਮਝ ਆ ਗਈ ਕਿ ਮੈਂ ਨਹੀਂ, ਸਭ ਕੁਝ ਪਰਮਾਤਮਾ ਕਰ ਰਿਹਾ ਹੈ, ਉਸੇ ਦਿਨ ਜ਼ਿੰਦਗੀ ਵਿੱਚੋਂ ਦੁੱਖ ਵੀ ਖਤਮ ਹੋਣ ਲੱਗ ਪੈਂਦੇ ਨੇ। ਤੇ ਰਹਿ ਜਾਂਦਾ ਸਿਰਫ ਰਾਮ ਨਾਮ ਦਾ ਆਨੰਦ, ਕਿਉਂਕਿ ਜਿਸ ਨੂੰ ਅਸੀਂ ਰਜ਼ਾ ਆਖਦੇ ਹਾਂ, ਉਹੀ ਰਸਤਾ ਹੁੰਦਾ ਏ ਰੱਬ ਦਾ।